ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ।
ਅੱਛਾ, ਕੀ ਮਸਲਾ ਬਾਈ ਤੇ ਅੱਜ ਟਾਵਰ ਤੇ ਚੜ੍ਹੇ ਹੋ ਤੁਸੀਂ?
ਜ਼ਿਲ੍ਹਾ ਬਰਨਾਲਾ। ਟਾਵਰ ਤੇ ਜੀ ਮਸਲਾ ਇਹ ਤਕਰੀਬਨ ਸਵੇਰੇ ਅੱਜ ਸਾਢੇ ਕੁ ਪੰਜ ਪੌਣੇ ਛੇ ਦੇ ਲਗਭਗ ਪ੍ਰਸ਼ਾਸਨ ਦੀਆਂ ਗੱਡੀਆਂ ਆਈਆਂ, ਜਿਹੜਾ ਬਠਿੰਡਾ ਨੈਸ਼ਨਲ ਹਾਈਵੇ ਕੱਢਣ ਵਾਲੇ ਨੇ ਐਨ ਐਨ ਡੀ ਸੱਤ ਸੌ ਚੁਰੰਜਾ ਤੇ ਉਹਦੇ ਤਹਿਤ ਇਹਦੇ ਕਬਜ਼ਾ ਲੈਣ ਆਏ ਸੀਗੇ।
ਹੂੰ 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 ਹੂੰ
ਪ੍ਰਸ਼ਾਸਨ ਬਹੁਤ ਭਾਰੀ ਮਾਤਰਾ 'ਚ ਪੁਲਿਸ ਆਈ ਹੈ ਤੇ ਇਹਨਾਂ ਨੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਵਿਰੋਧ ਕੀਤਾ ਇਹਦਾ ਵੀ ਅਸੀਂ ਇਹ ਵੀ ਜਿਨ੍ਹਾਂ ਦੇ ਪੈਸੇ ਨਹੀਂ ਚੱਕੇ ਉਹਨਾਂ ਦੀ ਜ਼ਮੀਨਾਂ 'ਚ ਐਂਟਰੀ ਨਹੀਂ ਹੋਣ ਦਿੰਦੇ ਸੀ।
ਹੂੰ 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 ਠੀਕ ਹੈ।
ਇਹਨਾਂ ਨੇ ਫੇਰ ਵੀ ਧੱਕੇ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਮੈਂ ਪੇਮੈਂਟ ਨਹੀਂ ਚੱਕੀ ਜੀ ਵਾਹਣ ਦੀ, ਮੇਰੇ ਵਾਹਣ 'ਚ ਇਹਨਾਂ ਨੇ ਐਂਟਰ ਧੱਕੇ ਨਾਲ ਜੋ ਕਰਨ ਲੱਗੇ।
ਹੂੰ। ਤੁਹਾਡੀ ਕਿੰਨੀ ਜ਼ਮੀਨ ਆਉਂਦੀ ਹੈ ਜੀ?
ਸਾਡੇ ਮੇਰੇ ਦੋ ਕਿੱਲੇ ਲਗਭਗ ਆ ਜੀ।
ਠੀਕ ਹੈ।
ਤੇ ਉਹ ਟੋਟਲ ਸਾਡਾ ਸਾਂਝਾ ਮਸਤਰਕਾ ਜੀ, ਅ, ਵਾਹਣ ਸੱਤ ਅੱਠ ਕਿੱਲੇ ਆਉਂਦੇ ਆ ਚਾਚੇ ਤਾਇਆਂ ਦੇ ਸਾਰਿਆਂ ਦੇ।
ਹੂੰ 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 ਹੂੰ
ਤੇ ਹੁਣ ਜੋ ਜ਼ਬਰਦਸਤੀ ਇਹ ਐਕਵਾਇਰ ਕਰਨ ਲੱਗੇ, ਫਿਰ ਸਾਨੂੰ ਮਜਬੂਰ ਹੋ ਕੇ ਭੱਜ ਕੇ ਟਾਵਰ ਚੜ੍ਹਨਾ ਪਿਆ ਜੀ।
ਹੂੰ ਹੂੰ ਤਾਂ ਮਤਲਬ ਇੱਥੇ ਤੋਂ ਲੇਡੀਆਂ ਨੂੰ ਧੱਕਾ ਵੀ ਹੋਇਆ ਤੁਹਾਡੀ?
ਹਾਂਜੀ, ਹੋਇਆ ਜੀ।
ਠੀਕ ਹੈ।
ਉਹਨਾਂ ਨੂੰ ਖਿੱਚ ਧੂਹ ਕਰੀ ਹੈ ਜੀ ਲੇਡੀਆਂ ਦਾ, ਤੇ ਮੇਰੇ ਚਾਚਾ ਦੀ ਚੋਟ ਵੀ ਲੱਗੀ ਆ, ਪੁਲਿਸ ਵਾਲਿਆਂ ਜਦੋਂ ਬੱਸ ਚੜਾਉਣ ਲੱਗੇ ਉਹਦੇ ਚੋਟ ਵੀ ਲੱਗੀ ਆ।
ਹਾਂਜੀ। ਠੀਕ ਹੈ।
ਤੁਸੀਂ ਗੱਲ ਵੀ ਕਰਕੇ ਆਏ ਉਹਨਾਂ ਨਾਲ।
ਹੂੰ ਹੂੰ
ਤੇ ਉਹਨਾਂ ਦੇ ਚੋਟ ਲੱਗੀ ਆ, ਇਸ ਕਰਕੇ ਸਾਨੂੰ ਪ੍ਰਸ਼ਾਸਨ ਨੇ ਮਜਬੂਰ ਕਰਤਾ ਟਾਵਰ ਚੜ੍ਹਨ ਲਈ।
ਹੂੰ ਹੂੰ
ਜਦੋਂ ਅਸੀਂ ਪੰਜੀ ਚੱਕੀ ਨਹੀਂ ਪੈਸਿਆਂ ਦੀ ਤੇ ਸਾਨੂੰ ਜ਼ਮੀਨ ਐਕਵਾਇਰ ਕਰਨ ਆ ਗਏ ਇਹ।
ਹਾਂਜੀ। ਹਾਂਜੀ।
ਅਸੀਂ ਅਬ ਜਿਹਦੀ ਪੇਮੈਂਟ ਚੱਕੀ ਵੀ ਆ ਉਹਦੀ ਕਰ ਲਓ, ਵੀ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ?
ਹਾਂਜੀ।
ਇਹ ਜ਼ਬਰਦਸਤੀ ਕਰ ਰਹੇ ਸੀ, ਮਜਬੂਰ ਹੋ ਕੇ ਟਾਵਰ ਚੜ੍ਹਿਆ ਜੀ, ਤਾਂ ਸਾਨੂੰ ਚੜ੍ਹਨਾ ਪਿਆ।
ਠੀਕ ਹੈ। ਠੀਕ ਹੈ।
ਇੱਕ ਇਹ ਮਸਲਾ ਸੀਗਾ ਜੀ।
ਹੂੰ
ਇੱਕ ਮਸਲਾ ਦੂਜਾ ਸਾਡਾ ਜੀ, ਇਹਦਾ ਤਾਏ ਦਾ ਲੜਕਾ ਜੀ ਸੁਖਪਾਲ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਸੰਧੂ ਕਲਾਂ, ਉਹਦੀ ਚਾਹੇ ਹਿੱਸੇਦਾਰੀ ਵੱਧ ਸੀ, ਮੇਨ ਗੱਲ ਤਾਂ ਇਹ ਹੈ ਜੀ, ਸਾਡਾ ਮਸਤਰਕਾ ਸਾਂਝਾ ਸੀਗਾ।
ਹੂੰ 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 ਠੀਕ ਹੈ।
ਅਸੀਂ ਡੀਆਰ ਸਾਹਿਬ ਨੂੰ, ਬਰਨਾਲਾ ਡੀਸੀ ਮੈਡਮ ਨੂੰ ਐਪਲੀਕੇਸ਼ਨ ਅਰਜ਼ੀਆਂ ਦਿੱਤੀਆਂ ਹੋਈਆਂ ਸੀ ਵੀ ਸਾਡੇ ਡੈਡੀ ਵਰਗੇ ਸੱਤ ਭਾਈ ਆ, ਵੀ ਸੱਤਾਂ ਭਾਈਆਂ ਦੀ ਸਹਿਮਤੀ ਬਿਨਾਂ ਕਿਸੇ ਨੂੰ ਪੈਸਾ ਨਾ ਪਾਇਆ ਜਾਵੇ, ਵੀ ਸਾਡਾ ਮਸਤਰਕਾ ਸਾਂਝਾ ਜੀ।
ਹੂੰ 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 ਠੀਕ ਹੈ। ਹੂੰ ਹੂੰ
ਤੇ ਇਹਨਾਂ ਨੇ ਪ੍ਰਸ਼ਾਸਨ ਨੇ, ਡੀਆਰਓ ਸਾਹਿਬ ਨੇ, ਸਾਰਿਆਂ ਨੇ ਰਲ ਕੇ ਸਾਡੀਆਂ ਐਪਲੀਕੇਸ਼ਨਾਂ ਰੱਦ ਕਰਕੇ ਉਸ ਬੰਦੇ ਤਾਏ ਦੇ ਨੂੰ ਪੈਸੇ ਪਾਤੇ, ਯਾਨੀ ਕਿ ਸਾਡੇ ਇੱਧਰ ਡੈਡੀ ਵਰਗੇ ਛੇ ਭਰਾਵਾਂ ਦਾ ਹਿੱਸਾ ਉਹ ਪੰਤਾਲੀ ਲੱਖ ਰੁਪਇਆ ਵੱਧ ਲੈ ਗਿਆ।
ਹੂੰ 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 ਹੂੰ
ਤੇ ਹੁਣ ਉਹ ਗੱਲ ਨਹੀਂ ਕਰ ਰਿਹਾ, ਨਾ ਦੇਣ ਦੀ ਗੱਲ ਕਰਦਾ।
ਹੂੰ
ਮਸਲੇ ਸਾਡੇ ਦੋ ਆ ਵੀ ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਅਸੀਂ ਵੀ ਇੱਕ ਤਾਂ ਤੁਹਾਡਾ ਪੰਤਾਲੀ ਲੱਖ ਰੁਪਇਆ ਦਵਾਇਆ ਜਾਵੇ ਉਹ ਬੰਦੇ ਤੋਂ, ਤੇ ਇੱਕ ਆਹ ਵਿੰਗ ਦਾ ਇਸ਼ੂ ਹੈ ਜਿਹੜਾ ਇਹ ਸਿੱਧਾ ਕਰਾਇਆ ਜਾਵੇ।
ਹੂੰ ਹੂੰ
ਸਾਡੇ ਦੋ ਮਸਲੇ ਆ ਤੇ ਸਾਨੂੰ ਬਣਦੀ ਕੀਮਤ ਦਿੱਤੀ ਜਾਵੇ।
ਤੁਹਾਡੇ ਕੋਠੀਆਂ ਦੋ ਆ ਰਹੀਆਂ ਇਹਦੇ ਵਿੱਚ ਹੀ?
ਹਾਂਜੀ, ਕੋਠੀਆਂ ਦੋ ਆ ਰਹੀਆਂ ਚ, ਤੇ ਬਣਦੀ ਕੀਮਤ ਦਿੱਤੀ ਜਾਵੇ।
ਠੀਕ ਹੈ। ਹੂੰ
ਅਸੀਂ ਇਹ ਜਿਹੜੇ ਸਾਡੀਆਂ ਮੰਗਾਂ ਜੀ, ਇਹ ਪ੍ਰਸ਼ਾਸਨ ਸਾਡੇ ਨਾਲ ਮੰਨੇ, ਫਿਰ ਅਸੀਂ ਕਬਜ਼ਾ ਹੋਣ ਦੇਵਾਂਗੇ, ਓਨਾ ਚਿਰ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਕੁਛ ਵੀ ਹੋ ਜਾਏ ਜੀ।
ਅ
ਇਹਨਾਂ ਨੂੰ ਤੜਕੇ ਮੈਂ ਸਵੇਰੇ ਆਉਣ ਸਾਰ ਹੀ ਡਿਪਟੀ ਸਾਹਿਬ ਨੂੰ ਕਹਿਤਾ ਸੀਗਾ ਵੀ ਤੁਸੀਂ ਸਾਡੀ ਛਾਤੀਆਂ 'ਚ ਗੋਲੀ ਮਾਰ ਕੇ ਤਾਂ ਤੁਹਾਡੇ ਕਰਾਹੇ ਲੰਘ ਸਕਦੇ ਆ, ਪਰ ਨਹੀਂ ਲੰਘਣ ਦਿੰਦੇ ਸੀ।
ਹੂੰ ਹੂੰ ਹੂੰ
ਜ਼ਮੀਨ ਮਾਂ ਹੁੰਦੀ ਆ, ਜੱਟ ਤਾਂ ਜੀ ਵੱਟ ਤੇ ਪੈਰ ਨਹੀਂ ਧਰਨ ਦਾ ਕਿਸੇ ਨੂੰ, ਇਹ ਜ਼ਮੀਨ 'ਚ ਵੜਨ ਦੀ ਗੱਲ ਕਰਦੇ ਆ।
ਹੂੰ ਹੂੰ ਹੂੰ
ਵੀ ਇਸ ਕਰਕੇ ਸਾਡੀ ਇਹੀ ਮੰਗ ਆ ਪ੍ਰਸ਼ਾਸਨ ਨੂੰ ਵੀ ਸਾਡੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ, ਜਿਹੜੀਆਂ ਸਾਡੀਆਂ ਮੰਗਾਂ ਜਾਇਜ਼ ਆ ਉਹਨਾਂ ਨੂੰ ਸੋਲਵ ਕੀਤਾ ਜਾਵੇ, ਤੇ ਅਸੀਂ ਉਦੋਂ ਬਾਅਦ ਇਹਨਾਂ ਨਾਲ ਸਹਿਮਤ ਹੋਵਾਂਗੇ ਉਹਨਾਂ ਚਿਰ।
ਹੂੰ
ਹੁਣ ਟਾਵਰ ਤੇ ਅਸੀਂ ਉਹਨਾਂ ਚਿਰ ਨਹੀਂ ਉਤਰਦੇ ਜਿੰਨਾ ਚਿਰ ਇੱਥੋਂ ਪ੍ਰਸ਼ਾਸਨ ਨਹੀਂ ਜਾਂਦਾ, ਸਾਨੂੰ ਤਸੱਲੀ ਨਹੀਂ ਹੁੰਦੀ ਵੀ ਜਿਹੜੀਆਂ ਮੰਗਾਂ ਸਾਡੀਆਂ ਜਾਇਜ਼ ਇਹ ਮੰਨਣਗੇ, ਸਾਨੂੰ ਲਿਖਤੀ ਰੂਪ 'ਚ ਦੇਣਗੇ, ਫਿਰ ਅਸੀਂ ਟਾਵਰ ਤੋਂ ਉਤਰਾਂਗੇ।
ਠੀਕ ਹੈ। ਹੂੰ
ਉਹਨਾਂ ਚਿਰ ਅਸੀਂ ਟਾਵਰ ਤੇ ਨਹੀਂ ਉਤਰਦੇ। ਸਾਡੇ ਕੋਲ ਪੈਟਰੋਲ ਦੀਆਂ ਬੋਤਲਾਂ ਤਾਂ ਇਹਨਾਂ ਨੇ ਲਾਈਟ ਚਾਹੇ ਭਲਾ ਬੰਦ ਕਰਾਤੀ, ਪਰ ਪੈਟਰੋਲ ਦੀਆਂ ਬੋਤਲਾਂ ਸਾਡੇ ਕੋਲ ਮੌਜੂਦ ਆ, ਡੱਬੀ ਸੀਖਾਂ ਵਾਲੀ ਮੌਜੂਦ ਆ, ਸਾਰਾ ਕੁਝ ਸਾਡੇ ਕੋਲ ਹਾਜ਼ਰ ਆ ਤਾਂ ਟਾਵਰ ਤੇ।
ਹੂੰ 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 ਠੀਕ ਹੈ।
ਅਸੀਂ ਸਾਡਾ ਪ੍ਰੋਟੈਸਟ ਐਂ ਚੱਲੂਗਾ ਜਿੰਨਾ ਚਿਰ ਇਹ ਸਾਨੂੰ ਕੋਈ ਲਿਖਤੀ ਰੂਪ 'ਚ ਨਹੀਂ ਦਿੰਦਾ ਪ੍ਰਸ਼ਾਸਨ।
ਠੀਕ ਹੈ। ਅੱਛਾ ਵੀਰੇ, ਚਲੋ ਭਾਵੇਂ ਲਾਈਟ ਬੰਦ ਹੋ ਚੁੱਕੀ ਆ, ਪਰ ਫਿਰ ਵੀ ਇੱਕ ਮੌਤ ਦੇ ਤੁਸੀਂ ਮੂੰਹ 'ਚ ਬੈਠੇ ਹੋ ਨਾ।
ਬੈਠੇ ਆ ਜੀ, ਬੈਠੇ ਆ ਅਸੀਂ। ਕਦੇ ਕਿਸ ਟਾਈਮ ਵੀ ਸਾਡੇ ਪਰਿਵਾਰ ਤੇ ਕੋਈ ਦੁਬਾਰਾ ਇਹ ਹਮਲਾ ਕਰਦੇ ਆ, ਅਸੀਂ ਕਿਸ ਟਾਈਮ ਵੀ ਛਾਲ ਮਾਰ ਸਕਦੇ ਹਾਂ ਟਾਵਰ ਤੋਂ, ਚਾਹੇ ਇਹ ਪੈਟਰੋਲ ਪਾ ਕੇ ਅੱਗ ਲਾ ਸਕਦੇ ਹਾਂ।
ਤੇ ਹੂੰ, ਘੱਟੋ ਘੱਟ ਹਾਂਜੀ ਸੱਤ ਫੁੱਟ ਤੋਂ ਉੱਪਰ ਜਿਹੜੀ ਲਾਈਟ ਆ ਬੰਦੇ ਨੂੰ ਉੱਪਰ ਖਿੱਚ ਲੈਂਦੀ ਆ ਜੀ, ਨੀਚੇ ਤੋਂ ਖਿੱਚ ਲੈਂਦੀ ਆ ਜੀ, ਹਨਾ?
ਹਾਂਜੀ, ਖਿੱਚਦੀ ਆ ਜੀ, ਖਿੱਚਦੀ। ਇਹ 'ਚ ਚਾਰ ਲੱਖ ਵੋਲਟ ਆ ਜੀ।
ਹਾਂਜੀ ਹਾਂਜੀ।
ਇਹ ਤਾਂ ਜੇ ਤੁਸੀਂ ਹੁਣ ਤਰੇਲ ਪਈ ਵੀ ਵਾਹਣ 'ਚ ਚੱਪਲਾਂ ਲਾ ਕੇ ਤੁਰ ਸਕਦੇ ਹੋ, ਕੀੜੀਆਂ ਲੜਾਊ ਥੱਲੇ ਇਹ। ਅਸੀਂ ਤਾਂ ਬੈਠੇ ਆ, ਹਜੇ ਬੰਦਿਆਂ ਨੂੰ ਕਰੰਟ ਮਹਿਸੂਸ ਹੋ ਰਿਹਾ, ਚਾਹੇ ਲਾਈਟ ਬੰਦ ਆ ਫਿਰ ਵੀ ਇੰਨੀ ਵੋਲਟੇਜ ਆ ਇਹਦੇ ਵਿੱਚ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਹਾਂਜੀ।
ਇਸ ਕਰਕੇ ਇਹੀ ਮੰਗ ਕਰਦੇ ਹਾਂ ਅਸੀਂ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਸਾਡੀਆਂ ਮੰਗਾਂ ਗੀਆਂ ਉਹਨਾਂ ਨੂੰ ਸੋਲਵ ਕਰਾਇਆ ਜਾਵੇ, ਤਾਂ ਅਸੀਂ ਸਹਿਮਤ ਹੋਵਾਂਗੇ, ਤਾਂ ਅਸੀਂ ਟਾਵਰ ਥੱਲੇ ਉਤਰਾਂਗੇ।
ਤੁਹਾ ਤੁਹਾਡਾ ਇਸ ਮਸਲੇ ਦਾ ਬੈਠ ਕੇ ਵੀ ਹੱਲ ਹੋ ਸਕਦਾ ਕੀ ਪ੍ਰਸ਼ਾਸਨ ਨੇ ਜਾਂ ਉੱਚ ਅਧਿਕਾਰੀ ਨੇ ਬੈਠ ਕੇ ਗੱਲ ਨਹੀਂ ਕੀਤੀ ਤੁਹਾਡੇ ਨਾਲ ਕੋਈ ਜੀ?
ਦੇਖੋ ਜੀ, ਸੁਬਾਹ ਇਹਨਾਂ ਦਾ ਇੱਕ ਕਰਾਹਾ ਆਇਆ ਸੀਗਾ, ਮੈਂ ਆਪ ਖੁਦ ਕਹਿਣਾ, ਹੱਡ ਬੀਤੀ ਦੱਸਦਾ ਤੁਹਾਨੂੰ, ਵਿਸ਼ਵਾਸ 'ਚ ਲੈ ਕੇ ਪ੍ਰਸ਼ਾਸਨ ਨੇ ਸਾਡੇ ਤੇ ਫੇਰ ਧਾਵਾ ਬੋਲਤਾ।
ਹੂੰ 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 ਹੂੰ
ਮੈਂ ਇਹਨਾਂ ਦਾ ਕਬਜ਼ਾ ਲਾਉਣ ਵਾਲੇ ਕਰਾਹੇ ਦਾ, ਹੈਡਰੇ ਦਾ ਤੜਕੇ ਚਾਬੀ ਲੈ ਲਈ ਸੀ ਡਰਾਈਵਰ ਤੋਂ, ਮੇਰੇ ਕੋਲੇ ਸੀ।
ਹੂੰ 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 ਹੂੰ
ਉਹ ਕਹਿੰਦੇ ਵੀ ਅਸੀਂ ਕਰਾਹਾ ਭੇਜਣਾ ਕੰਮ ਤੇ, ਮੇਰੀ ਚਾਬੀ ਦੇ ਦਿਓ ਪਲੀਜ਼।
ਹੂੰ ਹੂੰ ਹੂੰ
ਮੈਂ ਕਿਹਾ ਜੀ ਇਹ ਨਾ ਹੋਵੇ ਬਾਣਾ ਚੱਲ ਜੇ।
ਠੀਕ ਹੈ।
ਉਹੀ ਗੱਲ ਕੀਤੀ ਉਹਨਾਂ ਨੇ, ਮਗਰ ਜਾ ਕੇ ਦੋ ਢਾਈ ਕਿੱਲੇ ਗਰੀਬ ਬੰਦੇ ਦੇ ਸੀ, ਉਹਨੇ ਪੈਲੀ ਪੰਜੀ ਨਹੀਂ ਚੱਕੀ, ਉਹਦੀ ਕਣਕ ਵਾਹਤੀ ਇਹਨਾਂ ਨੇ।
ਹੂੰ ਠੀਕ ਹੈ।
ਮੁੜ ਕੇ ਹੈਡਰੇ ਹੋਲ ਲੈ ਕੇ ਹੁਣ ਤੁਹਾਡੇ ਸਾਹਮਣੇ ਇੱਥੇ ਆ ਗਏ। ਇਹ ਸਾਡਾ ਵਿਸ਼ਵਾਸ ਤੋੜਿਆ ਨਹੀਂ, ਬਹਿ ਕੇ ਗੱਲ ਹੋ ਸਕਦੀ ਸੀ, ਅਸੀਂ ਸਹਿਮਤ ਸੀ ਪ੍ਰਸ਼ਾਸਨ ਬਹਿ ਕੇ ਗੱਲ ਕਰਨ ਦੀ।
ਹਾਂਜੀ। ਹੂੰ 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 ਹੂੰ
ਇਹਨਾਂ ਗੱਲਾਂ ਬੰਦਾ ਜਦੋਂ ਮਜਬੂਰ ਕਰਦਾ ਨਹੀਂ ਪ੍ਰਸ਼ਾਸਨ, ਫੇਰ ਟਾਵਰ ਚੜ੍ਹਦਾ ਬੰਦਾ, ਉਹਦੀ ਬੰਦਾ ਕਦਮ ਚੱਕਦਾ ਜਦੋਂ ਬੰਦਾ ਮਜਬੂਰ, ਜਦੋਂ ਕਿਸੇ ਹੱਥ ਕੰਡਾ ਨਾ ਪਵੇ ਬੰਦੇ ਦਾ।
ਹੂੰ ਹੂੰ
ਅਸੀਂ ਮਜਬੂਰ ਕਰਤਾ ਇਹਨਾਂ ਨੇ ਸਾਨੂੰ ਟਾਵਰ ਤੇ ਚੜ੍ਹਨ ਲਈ।
ਤੁਸੀਂ ਟਾਵਰ ਟਾਵਰ 'ਤੇ ਚੜ੍ਹੇ ਨੇ, ਕਿੰਨੇ ਜਾਣੇ ਨੇ ਜੀ?
ਅਸੀਂ ਪੰਜ ਜਾਣੇ ਆ ਜੀ।
ਕੀ ਕੀ ਨਾਮ ਆ ਉਹਨਾਂ ਦੇ ਜੀ?
ਇੱਕ ਤਾਂ ਮੈਂ ਜੀ ਜਗਤਾਰ ਸਿੰਘ, ਇੱਕ ਜੀਵਨ ਸਿੰਘ ਆ ਜੀ, ਇੱਕ ਸਤਨਾਮ ਸਿੰਘ ਆ ਜੀ, ਇੱਕ ਜਸਪ੍ਰੀਤ ਸਿੰਘ ਆ ਜੀ, ਇੱਕ ਸੁਖਪ੍ਰੀਤ ਸਿੰਘ ਆ।
ਠੀਕ ਹੈ। ਠੀਕ ਹੈ। ਹੂੰ ਮਤਲਬ ਇਹਨਾਂ ਸਾਰਿਆਂ ਦੇ ਬਾਣੇ ਇਹਦੇ ਵਿੱਚ ਆਉਂਦੇ ਆ ਜੀ?
ਸਾਰਿਆਂ ਦੇ ਵਾਹਨ ਆਉਂਦੇ ਵਿੱਚ।
ਹਾਂਜੀ।
ਅਸੀਂ ਘੱਟੋ ਘੱਟ ਤੜਕੇ ਛੇ ਸੱਤ ਵਜੇ ਚੜ੍ਹੇ ਹੋਏ ਟਾਵਰ ਤੇ, ਹਜੇ ਕੋਈ ਚਾਹ ਪਾਣੀ ਰੋਟੀ ਕੁਛ ਨਹੀਂ ਖਾਧਾ ਸਾਡੇ ਬੰਦਿਆਂ ਨੇ, ਭੁੱਖੇ ਤੇ ਬੰਦੇ, ਕੋਈ ਪ੍ਰਸ਼ਾਸਨ ਦੇ ਹਜੇ ਜੂੰ ਨਹੀਂ ਸਰਕੀ।
ਹੂੰ ਠੀਕ ਹੈ। ਠੀਕ ਹੈ।
ਪ੍ਰਸ਼ਾਸਨ ਹਜੇ ਇੱਥੇ ਹੀ ਖੜਾ, ਕਬਜ਼ਾ ਹਜੇ ਰੋਕ, ਕਬਜ਼ਾ ਨਾ ਲੈਣ ਦੀ ਰੋਕ ਤੇ ਹਜੇ ਗੱਲ ਤੇ ਆ ਨਹੀਂ ਰਿਹਾ।
ਹਾਂਜੀ। ਠੀਕ ਹੈ।
ਹਜੇ ਵੀ ਕਹਿ ਰਿਹਾ ਅਸੀਂ ਕਬਜ਼ਾ ਲਵਾਂਗੇ, ਪਰ ਅਸੀਂ ਨਹੀਂ ਦੇਵਾਂਗੇ।
ਠੀਕ ਹੈ। ਹਾਂਜੀ।
ਅਸੀਂ ਕਬਜ਼ਾ ਕੁਛ ਮਰਜ਼ੀ ਹੋ ਜੇ, ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਇਹਨਾਂ ਦੇ ਕਰਾਹੇ ਕਬਜ਼ੇ ਲੈ ਸਕਦੇ ਆ, ਪਰ ਨਹੀਂ ਅਸੀਂ ਕਬਜ਼ਾ ਨਹੀਂ ਲੈਣ ਦਿੰਦੇ।
ਹੂੰ
ਇਹਨਾਂ ਨੂੰ ਮੈਂ ਸਵੇਰੇ ਹੀ ਕਹਿਤਾ ਸੀ ਵੀ ਵੀ ਗੋਲੀ ਨਾਲ ਕਬਜ਼ਾ ਲੈ ਸਕਦੇ ਆ, ਅਸੀਂ ਕਬਜ਼ਾ ਨਹੀਂ ਲੈ ਸਕਦੇ, ਅਸੀਂ ਦਿੰਦੇ ਹੀ ਨਹੀਂ ਕਬਜ਼ਾ, ਕੁਛ ਮਰਜ਼ੀ ਕਰ ਲਓ, ਜੋ ਮਰਜ਼ੀ ਕਰ ਲਓ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸਤਨਾਮ ਸਿੰਘ ਆ ਜੀ।
ਸਤਨਾਮ ਸਿੰਘ ਜੀ, ਅੱਜ ਤੁਸੀਂ ਟਾਵਰ ਤੇ ਚੜ੍ਹੇ ਹੋ ਪੰਜ ਜਣੇ ਵਿਅਕਤੀ, ਕੀ ਦਿੱਕਤ ਆਈ ਹੈ ਤੁਹਾਨੂੰ ਜੀ?
ਸਾਨੂੰ ਦਿੱਕਤ ਇਹੀ ਆਈ, ਸਾਡਾ ਅਸੀਂ ਪੈਸੇ ਨਹੀਂ ਚੱਕੇ, ਸਾਡਾ ਵਾਹਨ ਧੱਕੇ ਨਾਲ ਕਬਜ਼ਾ ਕਰ ਰਿਹਾ ਜੀ ਸਾਡੇ ਤੇ ਵਾਹਨ ਤੇ ਆ ਕੇ।
ਹੂੰ ਠੀਕ ਹੈ।
ਠੀਕ ਆ, ਜਿਹੜੇ ਬੰਦੇ ਨੇ ਪੈਸੇ ਚੱਕਿਆ ਉਹਨਾਂ ਤੇ ਕਬਜ਼ਾ ਕਰ ਲੈਣਾ, ਅਸੀਂ ਰੋਕਦੇ ਨਹੀਂ ਉਹਨਾਂ ਨੂੰ।
ਹੂੰ, ਰੱਬ ਲੱਗਦੀ ਗੱਲ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਇੱਕ ਸਾਡਾ ਰੌਲਾ ਬੈਂਕ ਪਾਇਆ ਇਹਨਾਂ ਨੇ ਰੋਡ ਦੇ ਵਿੱਚ ਹੀ, ਸਾਡਾ ਜਮਾ ਸਾਡੇ ਘਰ ਆ ਰਹੇ ਆ ਇਸ ਟਾਈਮ ਰੋਡ ਦੇ ਵਿੱਚ।
ਹੂੰ ਠੀਕ ਹੈ।
ਤੇ ਇੱਕ ਰੌਲਾ ਸਾਡਾ ਜੀ, ਮੇਰੇ ਤਾਏ ਦਾ ਮੁੰਡਾ ਸੁਖਪਾਲ ਸਿੰਘ ਸਨ of Karnail Singh ji, ਉਹ ਸਾਡਾ ਸਾਡੇ ਪੈਸੇ ਵੱਧ ਚੱਕ ਲਿਆ ਜੀ।
ਹੂੰ। ਹੂੰ ਇਕੱਲੇ ਹੀ?
ਹਾਂਜੀ, ਮੇਰੇ ਡੈਡੀ ਹੋਣੀ ਸੱਤ ਭਾਈ ਆ, ਸੱਤੇ ਭਾਈਆਂ ਦਾ ਖਾਤਾ ਸਾਂਝਾ ਜੀ ਸਾਡਾ।
ਹੂੰ ਹੂੰ
ਉਹ 'ਚ ਪੰਤਾਲੀ ਲੱਖ ਰੁਪਈਆ ਵੱਧ ਚੱਕ ਕੇ ਲਿਆਈ।
ਹੂੰ
ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਫੈਸਲਾ ਦਿੱਤਾ ਜਾਵੇ, ਜਿਹੜੀਆਂ ਸਾਡੀਆਂ ਮੰਗਾਂ ਗੀਆਂ ਸਾਡੀਆਂ ਪੂਰੀਆਂ ਕੀਤੀਆਂ ਜਾਣ ਜੀ।
ਹੂੰ। ਜਦੋਂ ਤੁਸੀਂ ਸਵੇਰੇ ਚੜ੍ਹਨ ਤੋਂ ਪਹਿਲਾਂ ਦਾ ਮਾਹੌਲ ਕਿੱਦਾਂ ਦਾ ਸੀਗਾ ਜੀ? ਤੁਹਾਡੇ ਨਾਲ ਪਹਿਲਾਂ ਤਾਂ ਕਿਸੇ ਅ, ਹੋਈ ਆ ਜਾਂ ਕੀ ਆ?
ਸਾਡੇ ਨਾਲ ਬਹੁਤ ਧੱਕੇਸ਼ਾਹੀ ਹੋਈ ਆ ਜੀ।
ਹੂੰ
ਅਸੀਂ ਉੱਥੇ ਉਸ ਟਾਈਮ ਵਾਹਣ ਦੇ ਵਿੱਚ ਸੀਗਾ, ਪ੍ਰਸ਼ਾਸਨ ਸਾਰਾ ਉੱਥੇ ਸੀਗਾ, ਧੱਕੇ ਨਾਲ ਆ ਕੇ ਕਰਾਹੇ ਤੇ ਦੂਜੇ ਆਪਣੇ ਟਿੱਪਰ ਉਹ ਜਮਾ ਰੈਡੀ ਸੀਗੇ ਜੀ ਮਿੱਟੀ ਪਾਉਣ ਨੂੰ।
ਹੂੰ ਹੂੰ ਹੂੰ। ਹੂੰ। ਹੂੰ
ਜਦੋਂ ਅਸੀਂ ਪੈਸੇ ਨਹੀਂ ਚੱਕੇ ਜੀ, ਸਾਡੇ ਵਾਹਣ 'ਚ ਕਿਵੇਂ ਵੜ ਜਾਣਗੇ ਜੀ?
ਹਾਂਜੀ। ਨਹੀਂ ਵੜ ਸਕਦੇ।
ਠੀਕ ਹੈ ਨਾ?
ਹਾਂਜੀ।
ਵਾਹਣ ਤੁਸੀਂ ਐਂ ਦੇਖੋ ਜੀ, ਮਾਂ ਆਈ ਸਾਡੀ, ਠੀਕ ਹੈ ਨਾ, ਇਹ ਬੰਦਾ ਧੱਕੇ ਨਾਲ ਕਿਵੇਂ ਵੜ ਜੂਗਾ ਜੀ?
ਹਾਂਜੀ। ਹਾਂਜੀ। ਹਾਂਜੀ।
ਬਸ।
ਹੁਣ ਜਿਹੜੇ ਤੁਸੀਂ ਪੰਜ ਜਣੇ ਉੱਪਰ ਚੜ੍ਹੇ ਹੋ ਜੀ, ਹਨਾ, ਤੇ ਤੁਹਾਡੇ ਲੇਡੀਜ਼ ਵਗੈਰਾ ਤੇ ਵੀ ਧੱਕੇਸ਼ਾਹੀ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ, ਬਹੁਤ ਧੱਕੇਸ਼ਾਹੀ ਕੀਤੀ ਜੀ, ਬਹੁਤ ਜ਼ਿਆਦੇ।
ਹਾਂਜੀ।
ਲੇਡੀਆਂ ਦੇ ਮਾਰੇ ਵੱਜੇ ਵੀ ਆਈ, ਸੱਟਾਂ ਵੀ ਵੱਜੀਆਂ, ਮੇਰੇ ਚਾਚਾ ਜੀ ਦੇ ਵੀ ਸੱਟ ਵੱਜੀ ਆ ਤੇ ਸਾਡੀ ਲੇਡੀਆਂ ਦਾ ਵੀ ਧੱਕੇਸ਼ਾਹੀ ਕੀਤੀ ਆ ਜੀ।
ਹਾਂਜੀ। ਹੂੰ ਹੂੰ
ਹਾਂਜੀ, ਅਸੀਂ ਹੁਣ ਇਸ ਕਰਕੇ ਹੀ ਟਾਵਰ ਤੇ ਚੜ੍ਹੇ ਆ, ਜਿੰਨਾ ਟਾਈਮ ਸਾਡਾ ਫੈਸਲਾ ਨਹੀਂ ਹੁੰਦਾ ਟਾਈਮ ਅਸੀਂ ਉਤਰਦੇ ਨਹੀਂ ਟਾਵਰ ਤੋਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਨੂੰ ਮਰਨਾ ਮਨਜ਼ੂਰ ਆ। ਮੇਰੇ ਕੋਲੇ ਪੈਟਰੋਲ ਵਾਲੀ ਸੀਸੀ ਵੀ ਕੋਲੇ ਆਈ ਇਸ ਟਾਈਮ, ਮੈਂ ਅੱਗ ਲਾ ਕੇ ਮਰੂੰਗਾ, ਠੀਕ ਹੈ ਨਾ। ਆਹ ਸੀ ਮੇਰੇ ਕੋਲੇ ਆ, ਨਾਲ ਮੇਰੇ ਕੋਲ ਡੱਬੀ ਆ, ਮੈਂ ਅੱਗ ਲਾ ਕੇ ਮਰੂੰਗਾ ਜੇ ਸਰਕਾਰ ਨੇ ਕੋਈ ਉਹ ਨਾ ਕਰਿਆ ਤਾਂ ਫੈਸਲਾ।
ਹਾਂਜੀ। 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 ਠੀਕ ਹੈ ਜੀ।
ਹਾਂਜੀ,
ਤੁਹਾਡੀ ਕਿੰਨੀ ਪੈਲੀ ਆਉਂਦੀ ਹੈ ਜੀ?
ਦੋ ਕਿੱਲੇ ਵਾਹਣ ਜੀ ਸਾਡੇ, ਸਾਂਝਾ ਰਕਬਾ ਸਾਡੇ ਅੱਠ ਨੌ ਕਿੱਲੇ ਵਾਹਣ ਦੇ ਆ।
ਠੀਕ ਹੈ। ਹਾਂਜੀ।
ਠੀਕ ਆ, ਮੇਰੇ ਤਾਏ ਦੇ ਮੁੰਡੇ ਦਾ ਮੰਨ ਕੇ ਹਿੱਸੇਦਾਰੀ ਵੱਧ ਸੀ, ਉਹ ਵੱਧ ਪੈਸੇ ਚੱਕ ਲਏ ਜੀ ਸਾਡੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੂਜੇ ਪ੍ਰਤੀ ਐਪਲੀਕੇਸ਼ਨ
ਵੀਰੇ, ਜਿਵੇਂ ਸਵੇਰ ਦੇ ਡਿਪਟੀ ਵਗੈਰਾ ਇੱਥੇ ਆਏ ਪਹੁੰਚੇ ਹੋਏ ਨੇ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਤੁਹਾਡੇ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ ਉਹਨਾਂ ਨੇ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ। ਪਹਿਲਾਂ ਸਹਿਮਤੀ ਨਾਲ ਕਿਹਾ ਸੀ ਬਹਿ ਕੇ ਗੱਲਬਾਤ ਕਰਾਂਗੇ, ਅਸੀਂ ਮਨਜ਼ੂਰ ਵੀ ਸੀਗੇ ਜੀ, ਸਾਡੇ ਨਾਲ ਫੇਰ ਵੀ ਧੱਕੇਸ਼ਾਹੀ ਕੀਤੀ ਉਹਨਾਂ ਨੇ ਆ ਕੇ, ਫੇਰ ਵੀ ਧੱਕੇਸ਼ਾਹੀ ਨਾਲ ਆ ਕੇ ਸਾਡੇ ਵਾਹਨ 'ਚ ਵੜਦੇ ਸੀ।
ਠੀਕ। ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ, ਮੇਰਾ ਨਾਮ ਜੀ ਸਤਨਾਮ ਸਿੰਘ ਹੈ ਜੀ।
ਨਾਮ ਕੀ ਤੁਹਾਡਾ ਜੀ? ਸਤਨਾਮ ਸਿੰਘ ਜੀ, ਜਿਵੇਂ ਤੁਸੀਂ ਹੁਣ ਇਸ ਪੂਰੇ ਮਸਲੇ ਨੂੰ ਲੈ ਕੇ ਬੈਠੇ ਹੋ, ਜਿੰਨਾ ਟਾਈਮ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੁਸੀਂ ਨੀਚੇ ਨਹੀਂ ਉਤਰਦੇ?
ਹਾਂਜੀ, ਅਸੀਂ ਉਤਰਦੇ ਨਹੀਂ, ਕੁਛ ਮਰਜ਼ੀ ਹੋ ਜੇ। ਸਾਡੇ ਕੋਲੇ ਪੈਟਰੋਲ ਆ, ਡੱਬੀ ਆ, ਅਸੀਂ ਅਸੀਂ ਅੱਗ ਲਾਵਾਂਗੇ ਆਪਣੇ ਆਪ ਨੂੰ, ਕੁਛ ਮਰਜ਼ੀ ਹੋ ਜੇ।
ਹੂੰ। ਠੀਕ ਹੈ ਜੀ।
ਹਾਂਜੀ।